ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੋਤ ਵਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਸੋਹਣੇ ਸੋਹਣੇ ਸੂਟ, ਕੁਝ ਵਰਕ ਵਾਲੇ ਸੂਟ ਨੇਗੇ ਤੇ ਕੁਝ ਹੈਗੇ ਨੇ ਜੀ ਆਪਣੇ, ਸਾਰੇ ਸੂਟ ਵਰਕ ਵਾਲੇ ਨੇ ਤੇ ਵਰਕ ਥੋੜਾ ਜਿਹਾ ਅਲੱਗ-ਅਲੱਗ ਹੋਇਆ ਹੋਊਗਾ ਉਹਨਾਂ ਤੇ। ਕੁਛ ਤੇ ਸੀਕੁਐਂਸ ਦਾ ਵਰਕ ਹੋਊਗਾ, ਕੁਛ ਤੇ ਆਪਣਾ ਗੋਟਾ ਪੱਤੀ ਦਾ ਵਰਕ ਹੋਊਗਾ, ਨਾਲ ਦੁਪੱਟੇ ਨੇ ਜੀ। ਕਿਸ ਤਰ੍ਹਾਂ ਦਾ ਸਟੱਫ ਹੈ, ਕਿਸ ਤਰ੍ਹਾਂ ਦਾ ਵਰਕ, ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ, ਪ੍ਰਾਈਸ ਵੀ ਨਾਲ ਦੀ ਨਾਲ ਦੱਸਾਂਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਕਰਕੇ ਆਪਣਾ ਸੂਟ ਬੁੱਕ ਕਰ ਸਕਦੇ ਹੋਗੇ। ਤੇ ਜੇ ਤੁਸੀਂ ਕੋਈ ਆਪਣੀ ਪਸੰਦ ਦਾ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ ਜੀ, ਉਹ ਵੀ ਕਰਵਾ ਸਕਦੇ ਹੋਗੇ। ਮਸ਼ੀਨ ਵਰਕ ਦਾ, ਹੈਂਡ ਵਰਕ ਦਾ, ਕਿਸੇ ਤਰ੍ਹਾਂ ਦਾ ਵੀ ਸੂਟ ਤਿਆਰ ਕਰਵਾਉਣਾ ਤੁਸੀਂ ਕਰਵਾ ਸਕਦੇ ਹੋ। ਆਪਣੇ ਕੋਲੇ ਵਿਦਆਊਟ ਦੁਪੱਟਾ ਜੀ, ਦੁਪੱਟਿਆਂ ਵਾਲੇ ਸੂਟ, ਹਰ ਇੱਕ ਤਰ੍ਹਾਂ ਦੇ ਸੂਟ ਹੁੰਦੇ ਨੇਗੇ। ਤੇ ਸੂਟਾਂ ਵਾਲੀ ਵੀਡੀਓ ਥੋੜੀ ਜਿਹੀ ਆਪਾਂ ਘੱਟ ਬਣਾਉਂਦੇ ਹਾਂ ਕਿਉਂਕਿ ਸਟਿਚਿੰਗ ਦਾ ਕੰਮ ਕਰਦੇ ਕਰਕੇ ਟਾਈਮ ਘੱਟ ਲੱਗਦਾ ਗਾ। ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਜੀ, ਭੈਣ ਭਰਾ ਆਪਣੇ ਕਸਟਮਰ ਜਿਹੜੇ ਹੈਗੇ ਨੇ, ਉਹ ਘਰ ਤੋਂ ਹੀ ਆਪਾਂ ਤੋਂ ਸੂਟ ਲੈ ਜਾਂਦੇ ਨੇਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਸੂਟ, ਤੇ ਆਪਾਂ ਨਾਲ ਦੀ ਨਾਲ ਪ੍ਰਾਈਸ ਦੱਸਾਂਗੇ, ਨਾਲ ਦੀ ਨਾਲ ਆਪਾਂ ਤੁਹਾਨੂੰ ਵਰਕ ਦੱਸਾਂਗੇ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ ਜੀ। ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਬਹੁਤ ਹੀ ਸੋਹਣਾ ਜਿਹਾ ਸੂਟ, ਬਹੁਤ ਹੀ ਸੋਹਣਾ ਜਿਹਾ ਕਲਰ, ਬਹੁਤ ਹੀ ਸੋਹਣਾ ਸਟੱਫ ਹੈ। ਦੇਖੋ, ਇਸ ਤਰ੍ਹਾਂ ਦਾ ਮਹਿੰਦੀ ਕਲਰ ਹੈ ਜੀ ਇਹ। ਦੇਖੋ ਕਿੰਨਾ ਹੈਵੀ ਵਰਕ ਹੋਇਆ ਹੋਇਆ ਇਹਦੇ ਤੇ, ਦਿਖ ਰਿਹਾ ਪੂਰੀ ਸ਼ਰਟ ਦੇ ਵਿੱਚ ਪੂਰਾ ਹੈਵੀ ਵਰਕ ਹੈ ਤੇ ਨਾਲ ਪਲੇਨ ਸਲਵਾਰ ਰਹੂਗੀ ਜੀ। ਤੇ ਇਸ ਤਰ੍ਹਾਂ ਦਾ ਤੇ ਵਰਕ ਹੋਇਆ ਹੋਇਆ ਹੈਗਾ, ਜਰੀ ਦਾ, ਸੀਕੁਐਂਸ ਦਾ ਇਹਦੇ ਤੇ ਵਰਕ ਰਹੂਗਾ। ਦੇਖੋ ਜੀ, ਪੂਰਾ ਜਾਲ ਬਣਿਆ ਹੋਇਆ ਹੈਗਾ ਤੇ ਪਲੇਨ ਇਹਦੇ ਨਾਲ ਸਲਵਾਰ ਰਹੂਗੀ ਜੀ। ਤੇ ਆਪਣਾ ਜਿਹੜਾ ਸਟੱਫ ਹੈ, ਬਹੁਤ ਨਿਊ ਜਿਹਾ ਸਟੱਫ ਹੈ ਇਹ ਤੇ ਸ਼ਾਈਨਿੰਗ ਵਾਲਾ ਸਟੱਫ ਹੈਗਾ। ਪਾਰਟੀ ਵੇਅਰ, ਵਿਆਹ ਸ਼ਾਦੀ ਲਈ ਬਹੁਤ ਸੋਹਣਾ ਸੂਟ ਬਣੂਗਾ। ਤੇ ਇਹ ਇਹਦੇ ਵਿੱਚ ਹੈ, ਇਹਦੇ ਨਾਲ ਹੈਗਾ ਜੀ ਦੁਪੱਟਾ। ਦੁਪੱਟੇ ਦੇ ਇਸ ਤਰ੍ਹਾਂ ਫਲਾਵਰ ਬਣੇ ਰਹਿਣਗੇ। ਤੇ ਥੋੜਾ ਜਿਹਾ ਇਗਨੋਰ ਕਰਿਓ ਜੀ, ਬੱਚੇ ਬਾਹਰ ਖੇਡ ਰਹੇ ਨੇ, ਥੋੜਾ ਜ਼ਿਆਦਾ ਰੌਲਾ ਪੈ ਰਿਹਾ। ਇਸ ਤਰ੍ਹਾਂ ਇਹਦੇ ਵਿੱਚ ਬੂਟੀ ਰਹੂਗੀ ਤੇ ਨਾਲ ਇਹਦੇ ਇਸ ਤਰ੍ਹਾਂ ਦੀ ਲੈਸ ਲੱਗੀ ਹੋਊਗੀ। ਦੁਪੱਟੇ ਦੇ ਵਿੱਚ ਵੀ ਆਪਣੇ ਵਰਕ ਰਹੂਗਾ ਜੀ। ਪ੍ਰਾਈਸ ਇਹਦਾ ਰਹੂਗਾ ਬਾਈ ਸੌ ਰੁਪਏ। ਬਾਈ ਸੌ ਰੁਪਏ ਵਿੱਚ ਇਹ ਸੂਟ ਤੁਹਾਨੂੰ ਮਿਲ ਜੂਗਾ ਜੀ। ਤੇ ਇਹਦੇ ਵਿੱਚ ਇੱਕ ਕਲਰ ਹੋਰ ਹੈ, ਦੇਖੋ ਦੇਖੋ ਜੀ, ਰੈੱਡ ਕਲਰ ਆ ਜੀ ਇਹ, ਟਮਾਟਰੀ ਰੈੱਡ ਕਲਰ ਹੈਗਾ, ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ। ਦੇਖੋ, ਸੇਮ ਉਸੇ ਤਰ੍ਹਾਂ ਦਾ ਹੀ ਹੈ ਸੂਟ, ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੱਤਾਗਾ। ਤੇ ਇਹ ਸੂਟ ਹੈਗਾਗਾ ਜੀ, ਤਿੰਨ ਮੀਟਰ ਸਲਵਾਰ ਦਾ ਕੱਪੜਾ ਰਹੂਗਾ ਜੀ ਇਹਦਾ ਤੇ ਉਸੇ ਤਰ੍ਹਾਂ ਦਾ ਹੀ ਨਾਲ ਇਹਦੇ ਦੁਪੱਟਾ ਰਹੂਗਾ। ਦੁਪੱਟੇ ਵਿੱਚ ਇਸ ਤਰ੍ਹਾਂ ਦੇ ਫਲਾਵਰ ਰਹਿਣਗੇ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਦਾ ਇਹਦੇ ਵਿੱਚ ਵਰਕ ਰਹੂਗਾ ਦੁਪੱਟੇ ਤੇ ਤੇ ਨਾਲ ਇਸ ਤਰ੍ਹਾਂ ਦੀ ਲੈਸ ਲੱਗੀ ਹੋਈ ਹੈਗੀ।
ਲਓ ਜੀ, ਬਾਈ ਸੌ ਰੁਪਏ ਦਾ ਪ੍ਰਾਈਸ ਰਹੂਗਾ। ਦੇਖੋ ਕਿੰਨਾ ਸੋਹਣਾ ਕਲਰ ਹੈਗਾ। ਕੋਈ ਵੀ ਆਪਾਂ ਨੂੰ ਅਲੱਗ ਤੋਂ ਕੋਈ ਡਿਜ਼ਾਈਨਿੰਗ ਦੇਣ ਦੀ ਜ਼ਰੂਰਤ ਨਹੀਂ ਹੈ, ਕੋਈ ਲੈਸ ਵਗੈਰਾ ਕੋਈ ਵੀ ਫਿਨਿਸ਼ਿੰਗ ਕਰਵਾਉਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਸੂਟ ਹੀ ਬਹੁਤ ਜ਼ਿਆਦਾ ਹੈਵੀ ਵਰਕ ਵਾਲਾ ਗਾ। ਤੇ ਇੱਕ ਇਹਦੇ ਵਿੱਚ ਕਲਰ ਹੈਗਾ ਜੀ ਲਾਈਟ, ਆਪਣੇ ਕੋਲ ਸਕਿਨ ਕਲਰ ਹੈਗਾ। ਲਓ ਜੀ, ਇਹ ਸਕਿਨ ਕਲਰ ਹੈਗਾ। ਇਹਦੇ ਵਿੱਚ ਥੋੜਾ ਜਿਹਾ ਕਲਰ ਜ਼ਿਆਦਾ ਲਾਈਟ ਆ ਰਿਹਾ, ਥੋੜਾ ਜਿਹਾ ਇਸ ਤੋਂ ਡਾਰਕ ਹੈਗਾ। ਇਸ ਤੇ ਵੀ ਉਸੇ ਤਰ੍ਹਾਂ ਦਾ ਵਰਕ ਹੋਇਆ ਹੋਇਆ ਹੈਗਾ। ਦੇਖੋ, ਨੇੜੇ ਤੋਂ ਆਪਾਂ ਵਰਕ ਦਿਖਾਉਂਦੇ ਆਂਗੇ। ਜਰੀ ਤੇ ਸੀਕੁਐਂਸ ਦਾ ਵਰਕ ਹੋਇਆ ਹੋਇਆ ਪੂਰੀ ਸ਼ਰਟ 'ਚ। ਸਲਵਾਰ ਦਾ ਕੱਪੜਾ ਰਹੂਗਾ ਜੀ ਪਲੇਨ, ਸਲਵਾਰ ਤੇ ਕੋਈ ਵੀ ਵਰਕ ਨਹੀਂ ਰਹਿਣਾ। ਤੇ ਇਹਦੇ ਨਾਲ ਇਸ ਤਰ੍ਹਾਂ ਦਾ ਦੁਪੱਟਾ ਰਹੂਗਾ। ਦੁਪੱਟੇ ਦੇ ਵਿੱਚ ਪੂਰੇ ਫਲਾਵਰ ਨੇ। ਦੇਖੋ ਜੀ, ਪੱਤੀਆਂ ਬਣੀਆਂ ਹੋਈਆਂ ਨੇ, ਫਲਾਵਰ ਬਣੇ ਹੋਏ ਨੇ, ਨਾਲ ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਇਸ ਤਰ੍ਹਾਂ ਦੇ ਇਹਦੇ ਤੇ ਲੜਾਂ ਤੇ ਵਰਕ ਹੋਇਆ ਹੋਇਆ ਹੈਗਾ ਦੁਪੱਟੇ ਦੇ। ਠੀਕ ਹੈ ਜੀ, ਇਹਦਾ ਵੀ ਪ੍ਰਾਈਸ ਬਾਈ ਸੌ ਰੁਪਏ ਰਹੂਗਾ। ਪਲੇਨ ਸਲਵਾਰ ਦਾ ਕੱਪੜਾ ਰਹੂਗਾ ਜੀ। ਪਾਰਟੀ ਵੀਅਰ ਸੂਟ ਨੇ ਜੀ ਇਹ, ਤੇ ਪਾਰਟੀ ਵੀਅਰ ਹੀ ਆਪਣਾ ਮਤਲਬ ਕਿ ਸਟਾਫ ਹੈਗਾ। ਇਹ ਨਹੀਂ ਹੈਗਾ ਕੋਈ ਕਾਟਨ ਦੇ ਉੱਤੇ ਵਰਕ ਹੋਇਆ ਹੋਇਆ ਹੈਗਾ। ਇਹ ਬਾਈ ਸੌ ਰੁਪਏ ਵਿੱਚ ਤਿੰਨੇ ਸੂਟ ਨੇ ਜੀ। ਇੱਕ ਸੂਟ ਦਾ ਪ੍ਰਾਈਸ ਬਾਈ ਸੌ ਆ ਜੀ, ਮਤਲਬ ਕਿ ਤਿੰਨੇ ਇੱਕੋ ਹੀ ਪ੍ਰਾਈਸ ਦੇ ਸੂਟ ਨੇ ਇਹ। ਇੱਕ ਸੂਟ ਹੈਗਾ ਜੀ ਆਪਣੇ ਕੋਲੇ ਪੀਚ ਕਲਰ ਦਾ। ਥੋੜਾ ਜਿਹਾ ਕਲਰ ਵੀਡੀਓ 'ਚ ਜ਼ਿਆਦਾ ਲਾਈਟ ਆ ਰਿਹਾ ਜੀ। ਇਹਦੇ ਤੇ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ ਇਸ ਤਰ੍ਹਾਂ ਦਾ, ਦੇਖੋ। ਤੇ ਵਿੱਚ ਆਪਾਂ ਇਹਦੇ ਪੀਚ ਕਲਰ ਨਾਲ ਲਾਈਟ ਫਰੋਜੀ ਕਲਰ ਦਾ ਕੰਟਰਾਸਟ, ਲਾਈਟ ਫਰੋਜੀ ਕਲਰ ਦੇ ਉੱਪਰ ਵਰਕ ਹੋਇਆ ਹੋਇਆਗਾ। ਇਹ ਘੇਰੇ ਤੇ ਕੰਮ ਰਹੂਗਾ, ਇਸ ਤਰ੍ਹਾਂ ਦਾ ਘੇਰੇ ਤੇ ਕੰਮ ਰਹੂਗਾ ਤੇ ਇਹ ਪੂਰੀ ਸ਼ਰਟ ਦੇ ਵਿੱਚ ਕੰਮ ਰਹੂਗਾ। ਲੈਂਥ ਦਾ ਕੋਈ ਇਸ਼ੂ ਨਹੀਂ ਜੀ, ਕਿਉਂਕਿ ਗਲੇ ਦਾ ਵਰਕ ਨਹੀਂ ਹੋਇਆ ਹੋਇਆ। ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋਗੇ। ਦੇਖੋ ਜੀ, ਇਹ ਵੀ ਪੂਰਾ ਪੰਜ ਮੀਟਰ ਰਹੂਗਾ ਤੇ ਨਾਲ ਇਹਦੇ ਹੈਗਾ ਗਾ ਮਸਲੀਨ ਦਾ ਦੁਪੱਟਾ। ਸੂਟ ਵੀ ਮਸਲੀਨ ਦਾ ਹੀ ਹੈ ਜੀ ਇਹ। ਦੁਪੱਟੇ ਤੇ ਵੀ ਇਸ ਤਰ੍ਹਾਂ ਫਰੋਜੀ ਕਲਰ ਦਾ ਆਪਾਂ ਸਟਾਫ ਐਡ ਕਰਕੇ ਗੋਟਾ ਪੱਤੀ ਦੀਆਂ ਇਸ ਤਰ੍ਹਾਂ ਲਾਈਨਾਂ ਲਾਈਆਂ ਨੇਗੀਆਂ ਤੇ ਨਾਲ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੋਈ ਹੈਗੀ। ਮਸਲੀਨ ਦਾ ਦੁਪੱਟਾ ਰਹੂਗਾ ਜੀ। ਦੇਖੋ, ਇੱਥੇ ਕਲਰ ਬਿਲਕੁਲ ਪਰਫੈਕਟ ਆ ਰਿਹਾ ਹੈਗਾ। ਦੇਖੋ ਜੀ, ਬਹੁਤ ਸੋਹਣੇ ਕਲਰ ਕੰਟਰਾਸਟ ਬਣੇ ਹੋਏ ਨੇ। ਇਹਦਾ ਪ੍ਰਾਈਸ ਰਹੂਗਾ ਜੀ ਤੇਰਾਂ ਸੌ ਰੁਪਏ। ਤੇ ਇੱਕ ਕਲਰ ਆਪਾਂ ਨੂੰ, ਇੱਕ ਸੂਟ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ, ਉਹਦਾ ਸਟੱਫ ਅਲੱਗ ਹੈ ਜੀ।
ਦੇਖੋ ਜੀ, ਇਹ ਹੈਗਾ ਜੀ ਗਲੇ ਦਾ ਵਰਕ। ਇਸ ਤਰ੍ਹਾਂ ਦੇ ਗਲੇ ਤੇ ਵਰਕ ਹੋਇਆ ਹੋਇਆ। ਇਹ ਜਰੀ ਜੀ, ਥ੍ਰੈਡ, ਆਰੀ ਸਾਰਾ ਕੰਮ ਮਿਕਸ ਹੋਇਆ ਹੋਇਆ ਹੈਗਾ। ਇਹ ਗਲੇ ਦਾ ਵਰਕ ਇਸ ਤਰ੍ਹਾਂ ਸਾਰੇ ਸ਼ਰਟ 'ਚ ਵਰਕ ਰਹੂਗਾ। ਇਸ ਤਰ੍ਹਾਂ ਲਾਈਨਾਂ ਬਣੀਆਂ ਹੋਈਆਂ ਨੇ ਇਸੇ ਤਰ੍ਹਾਂ ਹੀ, ਤੇ ਇੰਨਾ ਕੰਮ ਇਹਦੇ ਕੱਟ ਵਰਕ ਹੋ ਕੇ ਘੇਰ ਤੇ ਆਊਗਾ। ਇਸੇ ਤਰ੍ਹਾਂ ਦਾ ਹੀ ਵਰਕ ਜੀ ਆਪਣੇ ਬਾਹਾਂ ਤੇ ਆ, ਤੁਸੀਂ ਸਲਵਾਰ ਤੇ ਵੀ ਕਰ ਸਕਦੇ ਹੋ, ਬਾਹਾਂ ਤੇ ਵੀ ਕਰ ਸਕਦੇ ਹੋ, ਤੁਹਾਡੀ ਇੱਛਾ ਜਿੱਦਾਂ ਤੁਸੀਂ ਸੂਟ ਬਣਾਉਣਾ ਬਣਾ ਸਕਦੇ ਹੋਗੇ। ਤੇ ਘੇਰ ਦਾ ਕੋਈ ਜ਼ਿਆਦਾ ਇਸ਼ੂ ਨਹੀਂ ਹੈਗਾ ਜੀ, ਘੇਰਾ ਤੁਸੀਂ ਵੱਧ ਤੋਂ ਵੱਧ ਪੱਚੀ ਇੰਚ ਰੱਖ ਸਕਦੇ ਹੋਗੇ। ਤੇ ਲੈਂਥ ਵੀ ਹੋਊਗੀ ਜੀ ਬਿਆਲੀ ਇੰਚ ਦੇ ਤਕਰੀਬਨ ਲੈਂਥ ਹੋਊਗੀ। ਇਸ ਤਰ੍ਹਾਂ ਦਾ ਇਹਦਾ ਕਲਰ ਹੈਗਾ, ਕਲਰ ਬਿਲਕੁਲ ਪਰਫੈਕਟ ਆ ਰਿਹਾ ਤੇ ਇਸ ਤਰ੍ਹਾਂ ਦੇ ਤੇ ਵਰਕ ਹੋਇਆ ਹੋਇਆ ਹੈਗਾ। ਲਓ ਜੀ, ਤੁਸੀਂ ਚੈੱਕ ਕਰੋ ਵਰਕ। ਤੇ ਦੁਪੱਟਾ ਆਪਾਂ ਤੁਹਾਨੂੰ ਦਿਖਾਈਏ, ਦੁਪੱਟਾ ਹੈਗਾ ਜੀ ਇਸ ਤਰ੍ਹਾਂ ਦਾ, ਇਹਦੇ ਨਾਲ ਦੁਪੱਟਾ ਰਹੂਗਾ। ਇਸ ਤਰ੍ਹਾਂ ਹੀ ਦੁਪੱਟੇ ਵਿੱਚ ਵਰਕ ਆ ਤੇ ਇਸ ਤਰ੍ਹਾਂ ਉੱਪਰ ਲੈਸ ਨਾਲ ਫਿਨਿਸ਼ਿੰਗ ਹੋਈ ਹੋਈ ਹੈਗੀ। ਦੇਖੋ ਜੀ, ਪੂਰਾ ਆਪਾਂ ਤੁਹਾਨੂੰ ਦੁਪੱਟਾ ਖੋਲ ਕੇ ਦਿਖਾਉਂਦੇ ਆ। ਲਓ ਜੀ, ਇਸ ਤਰ੍ਹਾਂ ਦਾ ਵਰਕ ਆ ਦੁਪੱਟੇ 'ਚ, ਇਸ ਤਰ੍ਹਾਂ ਲੈਸ ਨਾਲ ਫਿਨਿਸ਼ਿੰਗ ਹੋਈ ਹੋਈ ਹੈਗੀ। ਠੀਕ ਹੈ ਜੀ। ਲਓ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ, ਕੋਈ ਛੋਟਾ ਜਿਹਾ ਦੁਪੱਟਾ ਨਹੀਂ ਹੈਗਾਗਾ। ਇਹਨੂੰ ਵੀ ਕਿਸੇ ਵੀ ਏਜ ਦੀ ਭੈਣ ਬਣਾ ਸਕਦੀ ਹੈਗੀ। ਤੇਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ ਜੀ। ਇਹ ਦੋ ਸੂਟਾਂ ਦਾ ਪ੍ਰਾਈਸ ਤੇਰਾਂ ਸੌ ਰੁਪਏ ਆ। ਉਹਨਾਂ ਦਾ ਸੂਟਾਂ ਦਾ ਪ੍ਰਾਈਸ ਆਏਗਾ, ਜਿਹੜਾ ਤਿੰਨ ਸੂਟ ਨੇਗੇ ਉਹਨਾਂ ਦਾ ਪ੍ਰਾਈਸ ਬਾਰਾਂ ਸੌ ਰੁਪਏ ਰਹੂਗਾ ਜੀ। ਤੇ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦਿਖਾਏ ਨੇ ਸੋਹਣੇ ਸੋਹਣੇ ਸੂਟ, ਵਰਕ ਵਾਲੇ ਸੂਟ ਨੇਗੇ। ਤੁਸੀਂ ਕਿਸੇ ਤਰ੍ਹਾਂ ਦਾ ਵੀ ਸੂਟ ਲੈਣਾ ਤਾਂ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋਗੇ ਜੀ। ਆਪਣੀ ਪਸੰਦ ਦਾ ਕੋਈ ਸੂਟ ਤਿਆਰ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।